WhatsApp ਉੱਤੇ ਕਾਲਾਂ ਕਰਕੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਆ, ਅੱਜ ਉਹਨਾਂ ਦਾ ਚਿਹਰਾ ਨੰਗਾ ਕਰਨ ਲੱਗੇ ਆ। ਉਹਨਾਂ ਦਾ ਚਿਹਰਾ ਵੀ ਦੇਖ ਲਈਓ, ਜਿਹੜੇ ਕਹਿੰਦੇ ਆ ਮੈਂ ਤੇਰਾ ਫਲਾਨਾ ਰਿਸ਼ਤੇਦਾਰ ਬੋਲਦਾ ਆ ਤੇ ਪਛਾਣਿਆ ਮੈਨੂੰ। ਤੁਸੀਂ ਸੁਣੀਆਂ ਹੋਣੀਆਂ ਵੀਡੀਓ, ਅੱਜ ਉਹਨਾਂ ਦਾ ਚਿਹਰਾ ਦਿਖਾਵਾਂਗੇ ਤੁਹਾਨੂੰ, ਆਹ ਦੇਖ ਲਈਓ ਵੀਡੀਓ 'ਚ।
ਹੋਰ ਸਭ ਵਧੀਆ, ਤੁਸੀਂ ਸੁਣਾਓ, ਸਿਹਤਾਂ ਤਬੀਅਤਾਂ ਠੀਕ ਨੇ? ਮੈਂ ਕਿਹਾ ਮਾਈਕ ਲਾ ਦਈਏ, ਸ਼ਾਇਦ ਇਹਦੇ ਕਰਕੇ, ਮਾਈਕ ਕਰਕੇ ਆਵਾਜ਼ ਨਾ ਜਾਂਦੀ ਹੋਵੇ।
ਹਾਂ ਹਾਂ, ਨਹੀਂ ਨਹੀਂ, ਪਹਿਲਾਂ ਆਵਾਜ਼ ਨਹੀਂ ਆਉਂਦੀ ਸੀ ਭਰਾ।
ਹਾਂ, ਹੋਰ ਸੁਣਾਓ, ਸਭ ਠੀਕ ਆ, ਸਭ ਵਧੀਆ?
ਹਾਂ, ਉਹ ਤੇਰਾ ਨੰਬਰ ਨਹੀਂ ਸੇਵ ਸੀ ਭਰਾਵਾ। ਮੈਂ ਪਤਾ ਕਿੱਦਾਂ, ਹੁਣ ਜਿਹੜਾ ਬੰਦਾ ਤੇ ਚੱਲ ਫੋਨ ਕਰਦਾ ਰਹਿੰਦਾ, ਹੁਣ ਤੇਰਾ ਫੋਨ ਆਉਣਾ ਹੁੰਦਾ ਕਿਤੇ ਚੌਂ ਪੰਜੀਂ ਮਹੀਨੇ, ਤੇ ਨੰਬਰ ਸੇਵ ਕੀ ਕਰਨਾ?
ਸਹੀ ਗੱਲ ਐ, ਸਹੀ ਗੱਲ।
ਤੂੰ ਕੋਈ ਕੰਮ ਹੋਵੇ ਤੇ ਫੋਨ ਕਰਨਾ ਹੁੰਦਾ ਵੀ ਆਹ ਕਰ ਦਈਂ, ਉਹ ਕਰ ਦਈਂ, ਓਦਾਂ ਤੂੰ ਕਿਹੜਾ ਚੇਤੇ ਕਰਨਾ ਕੰਜਰਾ।
ਬਿਲਕੁਲ, ਬਿਲਕੁਲ ਸਹੀ ਗੱਲ ਆ।
ਹੋਰ?
ਹੋਰ ਠੀਕ ਠਾਕ, ਵਧੀਆ। ਤੂੰ ਸੁਣਾ, ਕਿੱਥੇ ਦਫਾ ਹੋ ਰਿਹਾ?
ਮੈਂ ਤੇ ਇੱਧਰ ਭਰਾਵਾ ਹੜ੍ਹਾਂ ਹੁੜ੍ਹਾਂ 'ਚ ਹੀ ਚੱਲਾਂ ਆਂ, ਸੇਵਾ ਕਰਨ ਚੱਲੇ ਆਂ।
ਅੱਛਾ, ਅੱਛਾ।
ਉਹ ਬੰਦਿਆਂ ਨੇ ਜਿੱਦਾਂ ਮਤਲਬ ਆਉਣਾ ਸੀਗਾ, ਉਹ ਰਾਸ਼ਨ ਪਾਣੀ ਜਿੱਦਾਂ ਵੰਡਣ, ਉਹ ਦੇਖਣ ਚੱਲੇ ਆਂ ਵੀ ਕਿਹੜੀ ਜਗ੍ਹਾ ਲੋੜ ਆ। ਹੋਰ?
ਹੋਰ ਠੀਕ ਠਾਕ, ਤੁਸੀਂ ਦੱਸੋ, ਕੋਈ ਸਾਡੇ ਲਾਇਕ ਸੇਵਾ ਹੋਵੇ।
ਸੇਵਾ ਆਪਣਾ ਤੈਨੂੰ ਪਤਾ ਵਧੀਆ ਸਰੀ ਜਾਂਦਾ ਰੱਬ ਦੀ ਕਿਰਪਾ ਨਾਲ। ਤੂੰ ਦੱਸ ਸੇਵਾ ਕੋਈ, ਸਾਡੇ ਤਾਂ ਤੈਨੂੰ ਪਤਾ ਹੀ ਆ। ਉਹ ਜਿਹੜਾ ਉਹ ਤੇਰੇ ਨਾਲ ਮੁੰਡਾ ਹੁੰਦਾ ਸੀ ਇੱਕ, ਉਦੋਂ ਤੂੰ ਉਹਨੂੰ ਕਿਹਾ ਸੀ ਪੈਸੇ ਦੇ ਆਈਂ ਤੇ ਉਹਦੇ ਪੈਸੇ ਮਿਲ ਗਏ ਸੀ ਮੁੜ ਕੇ, ਜਿਹੜਾ ਬਾਹਰ ਘੱਲੇ ਅਮਰੀਕਾ?
ਨਹੀਂ, ਨਹੀਂ, ਹਲੇ ਤੇ ਕੋਈ ਨਹੀਂ।
ਅੱਛਾ, ਭਾਵੇਂ ਇੰਨਾ ਟਾਈਮ ਹੋ ਗਿਆ, 3-4 ਮਹੀਨੇ। ਭਰਾਵਾ, ਤਕੜਾ ਬੰਦਾ ਤੂੰ ਭੈਣ ਚੋ। ਕਿੱਦਾਂ ਉੱਥੇ ਰੈਸਟੋਰੈਂਟ ਕਹਿੰਦੇ, ਮੈਨੂੰ ਪਤਾ ਲੱਗਾ ਸੀਗਾ, ਉਹ ਤੇਰੇ ਇੱਥੇ ਸਾਡੇ ਪਿੰਡ ਦਾ ਮੁੰਡਾ ਨਹੀਂ ਤੇਰੇ ਲਾਗੇ, ਕਹਿੰਦਾ ਇੱਕ ਰੈਸਟੋਰੈਂਟ ਹੋਰ ਖੋਲ੍ਹਣ ਲੱਗਾ। ਸ਼ਨੀਵਾਰ ਨੂੰ ਤੁਸੀਂ ਕਲੱਬ ਕਲੁੱਬ 'ਚ ਇਕੱਠੇ ਬੈਠਦੇ, ਮੈਨੂੰ ਪਤਾ ਸਾਰਾ ਹੀ।
ਹਾਂ, ਹਾਂ, ਬਿਲਕੁਲ, ਬਿਲਕੁਲ।
ਪੈਗ ਪੁੱਗ ਘੱਟ ਪੀਆ ਕਰ ਨਾਲੇ।
ਆ ਜਾ, ਤੂੰ ਵੀ ਆ ਜਾ।
ਉਹ ਨਾ, ਅਸੀਂ ਭਰਾਵਾ ਪੰਜਾਬ 'ਚ ਜੰਮੇ, ਪੰਜਾਬ 'ਚ ਮਰਨਾ ਅਸੀਂ ਤਾਂ ਇੱਥੇ। ਸਾਨੂੰ ਯਾਰ ਆਪਣੀ ਪੰਜਾਬ ਦੀ ਮਿੱਟੀ ਪਿਆਰੀ ਆ।
ਤੇ ਸਾਨੂੰ ਕੋਈ ਨਹੀਂ ਪਿਆਰੀ?
ਤੁਸੀਂ ਹੁਣ ਭਰਾ ਬਾਹਰਲੇ ਮੁਲਕ ਦੇ ਸਿਟੀਜ਼ਨ ਹੋ ਗਏ ਆ, ਤੁਹਾਨੂੰ ਹੁਣ ਕੀ ਦੱਸੋ ਵੀ ਹੈਂ, ਕਹਿ ਲਈਏ ਅਸੀਂ।
ਉਹ ਆਪਣਾ ਦੇਸ਼ ਆਪਣਾ ਹੀ ਹੁੰਦਾ ਏ ਯਾਰ, ਜੋ ਮਰਜ਼ੀ ਹੋ ਜਾਵੇ।
ਅੱਛਾ, ਹੋਰ?
ਹੋਰ ਠੀਕ ਠਾਕ।
ਚੱਲ ਚੜ੍ਹਦੀ ਕਲਾ ਚ ਰਹੋ ਭਰਾ, ਮਿਹਨਤਾਂ ਕਰੋ, ਹੋਰ ਕੀ ਆ।
ਹਾਂ, ਬਿਲਕੁਲ ਜੀ, ਬਿਲਕੁਲ, ਮਿਹਨਤਾਂ ਜੀ, ਮਿਹਨਤਾਂ, ਤਰੱਕੀਆਂ ਪਾਓ।
ਮੈਂ ਨੰਬਰ ਤੇਰਾ ਸੇਵ ਕਰ ਲੈਨਾ, ਕੋਈ ਨਹੀਂ। ਮੈਂ ਨੰਬਰ ਈ ਨਹੀਂ ਅੱਗੇ ਸੇਵ। ਤੂੰ ਕਦੇ ਕਿਤੇ ਨੰਬਰ ਤੋਂ ਫੋਨ ਕਰਨ ਲੱਗ ਪੈਂਦਾ, ਕਦੇ ਕਿਤੇ ਤੋਂ, ਪਤਾ ਈ ਨਹੀਂ ਲੱਗਦਾ।
ਅੱਛਾ, ਗੱਲ ਤੇ ਸੁਣੋ ਮੇਰੀ।
ਹਾਂਜੀ, ਹਾਂਜੀ।
ਗੱਲ ਏਦਾਂ ਕਿ ਮੈਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਐ।
ਦੱਸ। ਤੇਰੇ ਲਈ ਅੱਗੇ ਕਦੇ ਪਿੱਛੇ ਹਟੇ ਆਂ?
ਗੱਲ ਏਦਾਂ ਕਿ ਆਪਣੇ, ਹਾਂ।
ਯਾਰ ਤੂੰ ਨਹੀਂ ਪਿੱਛੇ ਹਟਦਾ, ਮੈਂ ਕਿਹਾ ਤੇਰੇ ਤੋਂ ਅੱਗੇ ਕਦੇ ਪਿੱਛੇ ਹਟੇ? ਚੇਤਾ ਭਾਵੇਂ ਤੂੰ 3-4 ਮਹੀਨਿਆਂ ਬਾਅਦ ਕਰਨਾ ਹੁੰਦਾ।
ਹਾਂ, ਨਹੀਂ ਨਹੀਂ, ਬਿਲਕੁਲ ਉਹ ਗੱਲ ਠੀਕ ਆ ਤੇਰੀ। ਤੇ ਗੱਲ ਏਦਾਂ ਕਿ ਗੱਲ ਨਾ ਆਪਣੇ ਦੋਵਾਂ 'ਚ ਸੀਕਰੇਟ ਈ ਰਵੇ, ਗੱਲ ਕਿਤੇ ਵੀ ਅੱਗੇ ਨਾ ਜਾਵੇ, ਹੈਂ।
ਤੈਨੂੰ ਪਤਾ ਈ ਆ ਮੇਰੇ ਹਿਸਾਬ ਕਿਤਾਬ ਦਾ, ਆਪਣੀ ਜਿਹਨਾਂ ਜਿਹੜੀ ਗੱਲ ਆ ਉਹਦੇ ਤੱਕ ਈ ਰਹਿੰਦੀ ਆ, ਆਪਾਂ ਕਾਹਦੇ ਕਿਸੇ ਨਾਲ ਕਰਨੀ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹੋਰ?
ਹਾਂ, ਤੇ ਗੱਲ ਏਦਾਂ ਕਿ ਯਾਰ ਮੈਂ ਨਾ ਆਪਣੀ ਨਾ ਕੁਝ ਅਮਾਨਤ ਭੇਜਣਾ ਚਾਹਨਾ ਤੇਰੇ ਕੋਲੇ ਬਾਹਰੋਂ ਥੋੜੇ ਜਿਹੇ ਪੈਸੇ।
ਯਾਰ ਮੇਰੇ ਪੈਸੇ, ਪੈਸੇ, ਪੈਸੇ। ਅੱਛਾ। ਤੇ ਉਹ ਤਾਂ ਭੂਆ ਨੂੰ ਭੇਜ ਦੇਣੇ ਸੀ।
ਗੱਲ ਤੇ ਸੁਣੋ ਨਾ ਮੇਰੀ।
ਹਾਂ, ਹਾਂ।
ਗੱਲ ਏਦਾਂ ਏ ਕਿ ਗੱਲ ਨਾ ਆਪਣੇ ਦੋਵਾਂ 'ਚ ਈ ਰਵੇ, ਠੀਕ ਆ ਨਾ? ਮੈਂ ਅਮਾਨਤ ਤੇਰੇ ਕੋਲੇ ਭੇਜਣੀ ਐ ਤੇ ਮੈਂ ਆ ਕੇ ਆਪਣੀ ਅਮਾਨਤ ਲੈ ਲਾਂਗਾ ਤੇ ਗੱਲ ਕਿਸੇ ਅੱਗੇ ਵੀ ਨਹੀਂ ਕਰਨੀ ਕਿ ਮੈਂ ਤੇਰੇ ਕੋਲੇ ਪੈਸੇ ਭੇਜੇ ਉਹ, ਠੀਕ ਆ ਨਾ?
ਠੀਕ ਆ।
ਤੁਹਾਨੂੰ ਪਤਾ ਯਾਰ, ਬੰਦੇ ਦਾ ਸੌ ਲੈਣ ਦੇਣ ਹੁੰਦਾ, ਸੌ ਹੁੰਦਾ ਹਿਸਾਬ ਕਿਤਾਬ, ਫਿਰ ਤੁਹਾਨੂੰ ਪਤਾ ਆਪਣੇ ਕੋਲੇ ਵੀ ਹੋਣਾ ਚਾਹੀਦਾ ਨਾ। ਤੇ ਹੁਣ ਮੈਂ ਆ ਰਿਹਾ ਵਾਪਸ ਤੇ ਫਿਰ ਮੈਂ ਆ ਕੇ ਜਦੋਂ ਮੈਨੂੰ ਲੋੜ ਪਈ ਮੈਂ ਲੈ ਲਾਂਗਾ। ਤੇ ਫਿਰ ਮੈਂ ਨਾ ਤੁਹਾਡੇ
ਨਹੀਂ, ਜੇ ਤੇ ਮੇਰੀ ਗੱਲ ਸੁਣ, ਜੇ ਤੇ ਜਿੱਦਾਂ ਮਤਲਬ ਜ਼ਿਆਦਾ ਪੈਸੇ ਭੇਜਣੇ ਫੇਰ ਤਾਂ ਖਰੇ ਇੱਕ ਉਹ ਦੂਜੇ ਤਰੀਕੇ ਨਾਲ ਵੀ ਆਉਂਦੇ ਆ ਨਾ, ਦੋ ਨੰਬਰ ਦੇ ਤਰੀਕੇ ਨਾਲ, ਉਦਾਂ ਭੇਜਣੇ ਆ ਕਿ ਵੈਸਟਰਨ ਯੂਨੀਅਨ ਰਾਹੀਂ ਕਿ ਸਿੱਧੇ ਅਕਾਊਂਟ 'ਚ ਪਾਊਂਗਾ?
ਮੈਂ ਤੇਰੇ ਅਕਾਊਂਟ 'ਚ ਪਾਣੇ ਹੈਗੇ।
ਠੀਕ ਆ।
ਹਾਂ, ਮੈਨੂੰ ਫਿਰ ਆਪਣਾ ਅਕਾਊਂਟ ਨੰਬਰ ਪਾ ਵਟਸਐਪ ਤੇ, ਮੈਂ ਤੈਨੂੰ ਮੈਸੇਜ ਕਰਦਾ, ਠੀਕ ਆ ਨਾ? ਤੇ ਮੈਂ ਫਿਰ ਤੇਰੇ ਅਕਾਊਂਟ 'ਚ ਈ ਪਾਨਾ ਫਿਰ, ਹੈਂ।
ਯਾਰ ਭਰਾ, ਪਤਾ ਗੱਲ ਕੀ ਆ, ਤੁਹਾਡੇ ਹੁਣ ਆਹ ਜਿਹੜੇ ਠੱਗ ਠੱਗੀ ਵਾਲੇ ਚੱਕਰ ਆ, ਬਹੁਤ ਪੁਰਾਣੇ ਹੋ ਗਏ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਤੁਸੀਂ ਫੋਨ ਕਰਦੇ ਆ।
ਯਾਰ ਮੈਂ ਹੁਣ ਕੀ ਕਰਾਂ, ਜੇ ਮੈਂ ਨਾ ਤੈਨੂੰ ਡੀਲ ਕਰਦਾ ਤੇ ਮੇਰੇ ਸਾਲੇ ਨੇ ਮਰ ਜਾਣਾ ਸੀ।
ਸਾਲੇ ਕਿਹੜੇ ਨੇ?
ਕਰ ਬਾਤ ਕਰ ਵੇ।
ਨਹੀਂ, ਤੂੰ ਪਾਣੀ ਨਾਲ ਚੱਲਦਾ, ਲੱਖ ਰੁਪਏ ਅਸੀਂ ਭੇਜ ਦਿੱਤਾ, ਉਹ ਵੀ ਪਾਣੀ ਦੇ ਉੱਤੇ ਦੇ ਦਿੱਤੇ, ਸਮੁੰਦਰ ਦੇ ਉੱਤੇ।
ਨਹੀਂ, ਕਿੰਨੇ ਕੁ ਪੈਸੇ ਬਣ ਜਾਂਦੇ ਉਸਤਾਦ? ਕੰਮ ਤੁਹਾਡਾ ਵਧੀਆ, ਕਿੰਨੇ ਕੁ ਲੋਕਾਂ ਦੀ ਰੋਜ਼ ਮਾਰ ਲੈਂਦੇ, ਏਦਾਂ ਠੱਗ ਲੈਂਦੇ ਆ?
ਨਹੀਂ, ਜਿਹੜਾ ਹੱਥ ਲੱਗ ਗਿਆ ਸਾਨੂੰ ਉਹਨਾਂ ਦੇ ਦੇ ਦਿੱਤੇ।
ਬਹੁਤ ਈ ਹਰਾਮੀ ਬੰਦੇ ਯਾਰ, ਸਾਰੀ ਦਿਹਾੜੀ। ਡੀਜ਼ਲ ਪਾ। ਬਹੁਤ ਤੇਜ਼ ਆ ਬੰਦੇ ਯਾਰ ਤੁਸੀਂ।
ਕਿੰਨਾ ਭਾਜੀ?
ਹੈਲੋ।
ਹੈਲੋ।
ਹਾਂ ਹਾਂ।
ਹਾਂ ਹਾਂ, ਮੈਂ ਕਿਹਾ ਬੰਦੇ ਬਹੁਤ ਖਰਾਬ ਆ ਤੁਸੀਂ ਯਾਰ।
ਯਾਰ ਭਰਾਵਾਂ ਵਾਲੀ ਗੱਲ ਐ, ਹੁਣ ਤੇ ਕੀ ਝੂਠ ਮਾਰੀ, ਜਿਹੜੀ ਮੁਰਗੀ ਬਣ ਗਈ ਤੈਨੂੰ ਦੇ ਗਈ।
ਓ ਭਰਾਵਾ, ਅਸੀਂ ਸਾਰੀ ਦਿਹਾੜੀ ਇਹ ਧੱਕੇ ਖਾਈ ਦੇ ਆ, ਅਸੀਂ ਤੇਰੀਆਂ ਕੀ ਮੁਰਗੀਆਂ ਬਣਨਾ।
ਨਹੀਂ, ਤੁਸੀਂ ਚੱਲ ਖਾਈ ਦੇ, ਹੁਣ ਕੋਈ ਪੁਰਾਣਾ ਜਿਹਾ ਬਾਬਾ ਕੋਈ ਨਹੀਂ ਕਢਾਂਦਾ, ਕੋਈ ਮਾਸੀ ਨਹੀਂ ਕਢਾਂਦੀ। ਉਹਨੇ ਤੇ ਦੇ ਦੇਣੇ ਨਾ ਪੈਸੇ।
ਅੱਛਾ, ਓਦਾਂ ਕਿੰਨੇ ਕੁ ਪੈਸੇ ਬਣਾ ਲੈਂਦੇ ਰੋਜ਼ ਦੇ?
ਰੋਜ਼ ਦੇ ਤੇ ਬਣ ਜਾਂਦਾ ਕੋਈ 7-8 ਲੱਖ ਰੁਪਏ।
ਓ ਭਰਾਵਾ ਤੁਹਾਡੀ, ਤੁਸੀਂ ਨਹੀਂ, ਇਹਦਾ ਲੇਖਾ ਜੋਖਾ ਨਹੀਂ ਦੇਣਾ ਪਊਗਾ? ਜਿੱਦਾਂ ਮਤਲਬ ਯਾਰ ਲੋਕਾਂ ਨੂੰ ਬੇਵਕੂਫ ਬਣਾ ਕੇ ਤੁਸੀਂ ਪੈਸੇ ਕਮਾਉਣ ਡਏ, ਅੱਲਾ ਨੂੰ ਕੋਈ ਮੂੰਹ ਮਾਂ ਨਹੀਂ ਦਿਖਾਉਣਾ ਤੁਸੀਂ?
ਅੱਲਾ ਨੂੰ ਤਾਂ ਮੂੰਹ ਵਖਾ ਵਖਾਣਾ ਸੁਣ ਹੁਣ ਭਾਜੀ, ਪਹਿਲੇ ਪੈਸੇ ਭੇਜਦੇ ਆ, ਫਿਰ ਜਾ ਕੇ ਲੈਂਦੇ ਅਸੀਂ ਉਹਨਾਂ ਕੋਲੋਂ।
ਪਹਿਲਾਂ ਭੇਜਦੇ ਵੀ ਆ ਤੁਸੀਂ?
ਪਹਿਲੇ ਪੈਸੇ ਉਹਨਾਂ ਨੂੰ ਚੈੱਕ ਕਰਨ ਦੇ, 10 ਲੱਖ, 12 ਲੱਖ ਉਹਦੇ ਅਕਾਊਂਟ 'ਚ ਸ਼ੋਅ ਕਰਨ ਦੇ ਵੀ ਚੈੱਕ ਕਰੋ, ਪੈਸੇ ਤੁਹਾਡੇ ਅਕਾਊਂਟ 'ਚ ਆਏ ਕਿ ਨਹੀਂ ਆਏ।
ਫੇਰ ਕੀ ਕਰਦੇ ਫੇਰ ਜਦੋਂ ਆ ਜਾਂਦੇ ਫੇਰ?
ਉਹ ਜਦੋਂ ਉਹਨਾਂ ਨੂੰ ਪਤਾ ਲੱਗੇ ਪੈਸੇ ਆ ਗਏ ਵੀ ਪੈਸੇ ਆਪਾਂ ਨੂੰ ਕੱਲ੍ਹ ਮਿਲਣਗੇ, ਉਹ ਪੈਸੇ ਅਸੀਂ ਰਿਟਰਨ ਚੱਕ ਲੈਂਦੇ ਵਾਪਸੀ।
ਬੜੇ ਤੇਜ਼ ਆ ਓ ਤੁਸੀਂ ਕੰਜਰੋ, ਬਹੁਤ ਤੇਜ਼ ਆ।
ਹੋਰ ਕੀ, ਤੁਸੀਂ ਸੁਣਾਓ।
ਓਦਾਂ ਕਿਹੜੀ ਜਗ੍ਹਾ ਤੋਂ ਆ? ਪਾਕਿਸਤਾਨ ਤੋਂ?
ਨਹੀਂ ਨਹੀਂ, ਕੈਨੇਡਾ।
ਨਹੀਂ ਨਹੀਂ, ਕੈਨੇਡਾ ਨੰਬਰ ਤਾਂ ਬਾਹਰਲਾ ਈ ਆ, ਓਦਾਂ ਪਿੱਛੋਂ।
ਨਹੀਂ ਨਹੀਂ, ਕੈਨੇਡਾ ਚ ਪਾਕਿਸਤਾਨ ਤੋਂ ਆ।
ਪਾਕਿਸਤਾਨ ਕਿਹੜਾ ਸ਼ਹਿਰ ਆਪਣਾ?
ਸ਼ਹਿਰ ਲਾਹੌਰ।
ਲਾਹੌਰ, ਠੀਕ ਆ। ਤੁਹਾਨੂੰ ਏਦਾਂ ਪਾਕਿਸਤਾਨ ਦੀ ਫੌਜ ਫੂਜ ਵਾਲੇ ਏਦਾਂ ਮਤਲਬ ਕਹਿੰਦੇ ਨਹੀਂ ਯਾਰ, ਕਾਹਦੇ ਲੋਕਾਂ ਨੂੰ ਲੁੱਟਦੇ ਆ?
ਉਹ ਕਹਿੰਦੇ ਨੇ ਮਦਦ ਸਾਡੀ ਕਰੀ ਰੱਖਿਓ ਤੁਸੀਂ ਵੀ।
ਅੱਛਾ ਅੱਛਾ, ਹਿੱਸਾ ਪੱਤੀ ਤੇ ਨਹੀਂ ਦਿੰਦੇ ਕਿਤੇ ਉਹਨਾਂ ਨੂੰ ਵੀ?
ਖਰਚਾ ਪਾਣੀ ਲੈਂਦੇ ਨੇ ਉਹ।
ਹੈਂ?
ਖਰਚਾ ਪਾਣੀ ਦਿੰਦੇ ਉਹਨਾਂ ਨੂੰ ਵੀ।
ਅੱਛਾ, ਮਿਲਟਰੀ ਨੂੰ ਵੀ ਖਰਚਾ ਪਾਣੀ?
ਹੋਰ ਕੀ, ਉਵੇਂ ਕੰਮ ਕਰਨ ਦਿੰਦੇ ਸਾਨੂੰ।
ਅੱਛਾ, ਉਹ ਕੋਈ ਮੇਜਰ ਮੂਜਰ ਹੋਣਾ ਤੁਹਾਡੇ ਹੱਥ 'ਚ?
ਮੇਜਰ ਨਹੀਂ, ਮੁੰਡੇ ਨੇ ਉੱਥੇ ਲੱਗੇ ਹੋਏ, ਉਹ ਵੀ ਲੈਂਦੇ ਨੇ ਖਰਚਾ ਪਾਣੀ।
ਅੱਛਾ, ਚੱਲ ਠੀਕ ਆ ਭਰਾਵਾ, ਪਰ ਯਾਰ ਨਾ ਕਿ ਐਵੇਂ ਕਿ ਗਰੀਬ ਦੀ ਛਿੱਲ ਛੁੱਲ ਲਾਹ ਲੈਂਦੇ ਤੁਸੀਂ, ਅਗਲਾ ਮੁੜ ਕੇ ਭਰਾ ਮਰ ਜਾਊਗਾ, ਕੋਈ ਖਾ ਖੂ ਕੇ ਕੁਛ, ਥੋੜਾ ਅਕਲ ਕਰਿਆ ਕਰੋ। ਹਾਂ।
ਮੇਰੀ ਕਾਲ ਚੱਕ।
ਹਾਂਜੀ।
ਉਹ ਕੰਮ ਕਾਰ ਭਾਈ ਇਵੇਂ ਦੇ ਸਰਦਾ ਹੀ ਨਹੀਂ।
ਕਿੱਦਾਂ?
ਠੀਕ।
ਆਹ ਦੇਖ ਲੈ, ਹੁਣ ਤੁਹਾਡੀ ਚੜ੍ਹ ਗਈ ਵੀਡੀਓ, ਤੁਹਾਡੀ ਮੈਂ ਕਰਾਉਣਾ ਰੀਲ ਤੁਹਾਡੀ ਬਣਾਉਣਾ ਤੁਹਾਡੀ।